ਦੋਸਤੋ, ਜਿਹੜੀ ਅੱਜ ਤੁਹਾਡੇ ਲਈ ਅਸੀਂ ਵੀਡੀਓ ਲੈ ਕੇ ਆਏ ਆ ਨਾ, ਉਹ ਤੁਹਾਡੇ ਮਨ ਦੇ ਉੱਤੋਂ ਅੱਧਾ ਬੋਝ ਲਹਿ ਜਾਊਗਾ। ਬੋਝ ਕਿਸ ਗੱਲ ਦਾ ਲਹਿ ਜਾਊਗਾ? ਕਿਉਂਕਿ ਸਭ ਤੋਂ ਔਖਾ ਕੰਮ ਹੁੰਦਾ ਹੈ ਬੁੜੀਆਂ ਨੂੰ ਸ਼ਾਪਿੰਗ ਕਰਾਉਣੀ, ਸਾਡੀਆਂ ਭੈਣਾਂ ਨੂੰ ਸ਼ਾਪਿੰਗ ਕਰਾਉਣੀ, ਕਿਉਂਕਿ ਬਹੁਤ ਵੱਡਾ ਕੰਮ ਹੈ। ਅੱਜ ਤੁਹਾਨੂੰ ਇੱਕ ਅਜਿਹੇ boutique ਤੇ ਸਾਡੀ ਭੈਣ ਨੇ ਕੰਮ ਸ਼ੁਰੂ ਕੀਤਾ, ਆਪਣੇ ਘਰੋਂ ਕੰਮ ਸ਼ੁਰੂ ਕੀਤਾ, ਬਹੁਤ ਹੀ ਸਾਫ਼ ਸੁਥਰਾ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਜਿਹੜਾ ਤਿਆਰ ਕੀਤੇ ਹੋਏ ਕੱਪੜੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਬੁਟੀਕਾਂ ਤੇ ਜਾਂਦੇ ਨੇ, ਪਰ ਜੇ ਤੁਸੀਂ ਸਿੱਧੇ ਇਹਨਾਂ ਤੋਂ ਲੈਣਾ ਚਾਹੁੰਦੇ ਹੋ, ਸੰਪਰਕ ਕਰਨਾ ਚਾਹੁੰਦੇ ਹੋ, ਤਾਂ ਸਕਰੀਨ ਦੇ ਉੱਪਰ ਇਹਨਾਂ ਦਾ ਨੰਬਰ ਚੱਲ ਰਿਹਾ ਹੈ।
ਆ ਦਿਖਾਏ ਬਾਈ ਜੀ ਸੂਟ ਕੱਲੇ ਕੱਲੇ। ਉੱਪਰ ਹੀ ਉੱਪਰ ਹੀ ਦਿਖਾ ਦਿਓ ਬਸ ਮਾੜਾ ਜਿਹਾ, ਹੈਂਗਰ ਜੇ ਗਾਹਾਂ ਕਰੀ।
ਬਹੁਤ ਹੀ ਵਧੀਆ ਵਧੀਆ ਸੂਟ ਇਹਨਾਂ ਕੋਲੇ ਤਿਆਰ ਮਿਲਦੇ ਨੇ, ਕਿਉਂਕਿ ਇਹ ਵੱਖ-ਵੱਖ ਬੁਟੀਕਾਂ ਤੇ ਆਰਡਰ ਤੇ ਵੀ ਕੰਮ ਕਰਦੇ ਨੇ। ਕਿਉਂਕਿ ਵੱਡੇ ਵੱਡੇ ਜੇ ਚੰਡੀਗੜ੍ਹ, ਮੋਹਾਲੀ, ਪਟਿਆਲੇ ਦੀ ਗੱਲ ਕਰਦੇ ਹਾਂ ਜਾਂ ਬਠਿੰਡਾ, ਮੋਗਾ, ਜਲੰਧਰ ਦੀ ਗੱਲ ਕਰਦੇ ਹਾਂ, ਜਾਂ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਸਾਡੇ ਪੰਜਾਬੀ ਭਰਾ ਇਹਨਾਂ ਤੋਂ ਸੂਟ ਮੰਗਾਉਂਦੇ ਨੇ, ਤਾਂ ਬਹੁਤ ਹੀ ਜੇ ਆਪਾਂ ਹੋਰ ਕਿਸੇ boutique ਤੋਂ ਸੂਟ ਲੈਣਾ ਹੋਵੇ ਤਾਂ ਘੱਟੋ ਘੱਟ ਤੁਹਾਨੂੰ ਪੰਜ ਹਜ਼ਾਰ, ਦਸ ਹਜ਼ਾਰ ਤੋਂ ਸੂਟ ਘੱਟ ਨਹੀਂ ਮਿਲਦਾ, ਪਰ ਇਹਨਾਂ ਕੋਲੇ ਬਹੁਤ ਹੀ ਸਸਤੇ ਤੇ ਵਧੀਆ ਕੁਆਲਿਟੀ ਦੇ। ਜੇ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਦੱਸਣਾ ਹੋਵੇ, ਜਿਹੜਾ ਸੂਟ ਤੁਸੀਂ ਹੋਰ ਕਿਸੇ boutique ਤੋਂ ਪੰਜ ਹਜ਼ਾਰ ਦਾ ਲਓਗੇ ਤਾਂ ਇਹਨਾਂ ਕੋਲੇ ਤੁਹਾਨੂੰ ਪੱਚੀ ਸੌ, ਤਿੰਨ ਹਜ਼ਾਰ ਦੇ ਕਰੀਬ ਮਿਲ ਜਾਣਾ। ਕਿਉਂਕਿ ਇੱਕ ਤਾਂ ਹੁੰਦਾ ਜਿਵੇਂ ਆਪਾਂ ਹੋਲਸੇਲ ਤੋਂ ਕੱਪੜੇ ਲੈਣੇ, ਇੱਕ ਹੁੰਦਾ ਦੁਕਾਨ ਤੋਂ ਲੈਣੇ। ਹੁਣ ਤੁਸੀਂ ਤੁਹਾਨੂੰ ਸਿੱਧਾ ਹੋਲਸੇਲ ਵਾਲੇ boutique, ਸਾਡੀ ਭੈਣ ਨੇ ਜਿਹੜਾ ਕੰਮ ਕੀਤਾ, ਆਪਣੇ ਹੱਥੀਂ ਕੰਮ ਕਰਦੇ ਨੇ, ਕਾਰੀਗਰ ਰੱਖੇ ਹੋਏ ਨੇ, ਬਹੁਤ ਹੀ ਵਧੀਆ ਤੇ ਸਾਫ਼ ਸੁਥਰਾ ਕੰਮ ਹੈ। ਇਹਨਾਂ ਦਾ ਨੰਬਰ ਜਿਹੜਾ ਸਕਰੀਨ ਦੇ ਉੱਪਰ ਚੱਲ ਰਿਹਾ ਹੈ। ਤੁਹਾਡੇ ਜਿਹੜੀ ਟੈਨਸ਼ਨ ਹੈ, ਟੈਨਸ਼ਨ ਜਿਹੜੀ ਮੈਂ ਗੱਲ ਕੀਤੀ ਸੀ, ਕਿਉਂਕਿ ਸਾਡੀਆਂ ਭੈਣਾਂ ਨੂੰ ਵਿਆਹਾਂ ਸ਼ਾਦੀਆਂ ਦੇ ਵਿੱਚ ਜਿਹੜੀ ਸੂਟਾਂ ਦੀ ਲੋੜ ਪੈਂਦੀ ਹੈ, ਤਾਂ ਜਿਹੜੇ ਸਾਡੇ ਭਰਾ ਨੇ, ਪੈਸੇ ਸਾਡੀਆਂ ਭਰਾਵਾਂ ਦੇ ਜੇਬਾਂ ਦੇ ਵਿੱਚੋਂ ਲੱਗਣੇ ਹੁੰਦੇ ਆ, ਨਾਲੇ ਸਮੇਂ ਦੀ ਬਚਤ, ਨਾਲੇ ਤੁਹਾਡੇ ਮਨਪਸੰਦ ਦੇ ਸੂਟ ਤਿਆਰ ਮਿਲਣਗੇ। ਜੇ ਕੋਈ ਸਪੈਸ਼ਲ ਤਿਆਰ ਕਰਾਉਣਾ ਤਾਂ ਉਹ ਵੀ ਹੋ ਹੋ ਜਾਵੇਗਾ, ਤੇ ਨਾਲੇ ਸਾਡੇ ਭਰਾਵਾਂ ਦੀ ਜੇਬ ਦੇ ਵਿੱਚੋਂ ਜਿਹੜੇ ਪੈਸੇ ਲੱਗਣੇ ਆ ਉਹ ਘੱਟ ਲੱਗਣੇ ਨੇ, ਕਿਉਂਕਿ ਦੁਕਾਨ ਤੇ ਜਾ ਕੇ ਉਹੀ ਪੈਸੇ ਜੇ ਤੁਸੀਂ ਦੁਕਾਨ ਤੋਂ ਪੰਜਾਹ ਹਜ਼ਾਰ ਦਾ ਕੱਪੜਾ ਖਰੀਦਦੇ ਹੋ ਤਾਂ ਇੱਥੇ ਤੁਹਾਡਾ ਪੱਚੀ ਤੀਹ ਹਜ਼ਾਰ ਨਾਲ ਹੀ ਸਰ ਜਾਣਾ। ਬਹੁਤ ਹੀ ਸੋਹਣੇ ਸੋਹਣੇ ਸੂਟ ਨੇ, ਤੁਸੀਂ ਸੰਪਰਕ ਕਰ ਸਕਦੇ ਹੋ, ਸਕਰੀਨ ਦੇ ਉੱਪਰ ਇਹਨਾਂ ਦਾ ਨੰਬਰ ਚੱਲ ਸਕਦਾ ਗਾ।
ਆ ਦਿਖਾਏ ਬਾਈ ਜੀ ਸੂਟ ਕੱਲੇ ਕੱਲੇ। ਉੱਪਰ ਹੀ ਉੱਪਰ ਹੀ ਦਿਖਾ ਦਿਓ ਬਸ ਮਾੜਾ ਜਿਹਾ, ਹੈਂਗਰ ਜੇ ਗਾਹਾਂ ਕਰੀ ਬਸ।
ਤੁਸੀਂ ਇਹਨਾਂ ਨਾਲ ਸੰਪਰਕ ਕਰਕੇ WhatsApp ਤੇ ਵੀ ਡਿਜ਼ਾਈਨ ਤੁਸੀਂ ਮੰਗਵਾ ਸਕਦੇ ਹੋ, ਤੇ ਇਹਨਾਂ ਨਾਲ ਸੰਪਰਕ ਕਰਕੇ ਤੁਸੀਂ ਕਿਸੇ ਵੀ ਤਰ੍ਹਾਂ ਦੇ ਜਿੰਨ ਪਾਰਟੀ ਵੀਅਰ ਜਾਂ ਕੋਈ ਗਰਮੀ ਦੇ ਰਿਕਾਰਡਿੰਗ, ਹੁਣ ਮੌਸਮ ਗਰਮੀ ਦਾ ਮੂਹਰੇ ਆ ਰਿਹਾ ਹੈ, ਗਰਮੀਆਂ ਵਾਲੇ ਸੂਟ ਬਹੁਤ ਹੀ ਵਧੀਆ ਕਾਟਨ ਦੇ ਤੇ ਹੋਰ ਬਹੁਤ ਵੈਰਾਈਟੀ ਜਿਹੜੀ ਸੂਟਾਂ ਦੀ ਬਹੁਤ ਹੀ ਜ਼ਿਆਦਾ ਵੈਰਾਈਟੀ ਜਿਹੜੀ ਇਹਨਾਂ ਕੋਲੇ ਉਪਲਬਧ ਹੁੰਦੀ ਹੈ। ਨਹੀਂ ਆਪ ਅਕਸਰ ਆਪਾਂ ਜਾਂਦੇ ਹਾਂ boutique ਤੇ, ਤੁਹਾਨੂੰ ਪੰਜ ਜਾਂ ਸੱਤ ਸੂਟ ਦਿਖਾ ਕੇ ਬੱਸ ਹੋ ਜਾਂਦੀ ਹੈ ਬੁਟੀਕਾਂ ਵਾਲਿਆਂ ਦੀ, ਪਰ ਇਹਨਾਂ ਕੋਲੇ ਤੁਹਾਨੂੰ ਅਨੇਕਾਂ ਹੀ ਸੂਟ ਜਿਹੜੇ ਤਿਆਰ ਮਿਲਣਗੇ। ਤੁਸੀਂ ਸੰਪਰਕ ਕਰਕੇ ਜਾਇਓ, ਕਿਉਂਕਿ ਕਈ ਵਾਰ ਬੰਦਾ ਬਾਹਰ ਅੰਦਰ ਗਿਆ ਹੋਇਆ ਹੁੰਦਾ ਜਾਂ ਕੋਈ ਨਹੀਂ ਮਿਲਦੀ ਸਾਡੀ ਕੰਮ ਧੰਦੇ। ਅੱਜ ਤੁਹਾਨੂੰ ਪਤਾ ਕਿ ਕਬੀਲਦਾਰੀਆਂ ਦੇ ਕੰਮ ਧੰਦੇ ਵੀ ਹੁੰਦੇ ਆ, ਤੇ ਤੁਸੀਂ ਜਾਇਓ ਫੋਨ ਕਰਕੇ, ਤੁਹਾਨੂੰ ਰੂਹ ਖੁਸ਼ ਹੋ ਜੂਗੀ। ਤੁਹਾਨੂੰ ਇਹ ਵੀਡੀਓ ਦੇਖ ਕੇ ਤੁਹਾਡਾ ਜਿਹੜਾ ਸਾਰਾ ਖਰਚਾ, ਜਿਹੜਾ ਤੁਸੀਂ ਕਹਿੰਦੇ ਹੋ ਵੀ ਇੰਨਾ ਖਰਚਾ ਸੂਟਾਂ ਤੇ ਹੋ ਜਾਂਦਾ, ਤੇ ਬਹੁਤ ਜ਼ਿਆਦਾ ਤੁਹਾਡੀ ਬਚਤ ਹੋਣ ਵਾਲੀ ਹੈ। ਤੇ ਨਾਲੇ ਪੁੰਨ ਨਾਲੇ ਫਲੀਆਂ। ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਰਿਸ਼ਤੇਦਾਰਾਂ ਨੂੰ, ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਵੀਡੀਓ ਸੈਂਡ ਕਰਿਓ। ਨਾਲੇ ਪੈਸੇ ਦੀ ਬਚਤ, ਨਾਲੇ ਮਨਪਸੰਦ ਸੂਟ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।